ਦੋਸਤੋ, ਕਹਿੰਦੇ ਹਨ ਕਿ ਕਿਸੇ ਵੀ ਦੇਸ਼ ਦੇ ਖਿਡਾਰੀ ਉਸ ਦੇਸ਼ ਦਾ ਇੱਕ ਵਡਮੁੱਲਾ ਸਰਮਾਇਆ ਹੁੰਦੇ ਹਨ। ਪੂਰਾ ਦੇਸ਼ ਹੀ ਆਪਣੇ ਬਿਹਤਰੀਨ ਖਿਡਾਰੀਆਂ ਉੱਤੇ ਫਖਰ ਕਰਦਾ ਹੈ ਤੇ ਉਹਨਾਂ ਨੂੰ ਮਾਣ ਸਨਮਾਨ ਦਿੰਦਾ ਹੈ। ਪਰ ਪਿਛਲੇ ਸਮੇਂ ਦੌਰਾਨ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਵੀ ਹੋਈਆਂ ਹਨ, ਜਦੋਂ ਭਾਰਤ ਦੇ ਵੱਡੇ ਵੱਡੇ ਖਿਡਾਰੀ, ਜਿਨ੍ਹਾਂ ਵਿੱਚੋਂ ਕੋਈ ਗੈਂਗਸਟਰ ਬਣ ਗਿਆ ਤੇ ਕਿਸੇ ਨੇ ਨਸ਼ੇ ਦੇ ਕਾਲੇ ਕਾਰੋਬਾਰ ਵਿੱਚ ਵੜ ਕੇ ਆਪਣਾ ਪੂਰੇ ਦਾ ਪੂਰਾ ਕੈਰੀਅਰ ਹੀ ਤਬਾਹ ਕਰ ਲਿਆ ਤੇ ਅਖੀਰ ਹੁਣ ਜੇਲ੍ਹਾਂ ਦੀਆਂ ਉੱਚੀਆਂ ਉੱਚੀਆਂ ਚਾਰ ਦੀਵਾਰੀਆਂ ਵਿੱਚ ਆਪਣੀ ਰਹਿੰਦੀ ਜ਼ਿੰਦਗੀ ਦੇ ਦਿਨ ਕੱਟ ਰਹੇ ਹਨ ਅਤੇ ਹੋ ਸਕਦਾ ਹੈ ਕਿ ਉਹ ਆਪਣੇ ਬੀਤੇ ਵੇਲੇ ਤੇ ਪਛਤਾ ਵੀ ਰਹੇ ਹੋਣ। ਅਜਿਹੇ ਹੀ ਇੱਕ ਵੱਡੇ ਖਿਡਾਰੀ ਦੀ ਜ਼ਿੰਦਗੀ ਦਾ ਸਫ਼ਰਨਾਮਾ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ, ਜੋ ਕਿ ਇੱਕ ਓਲੰਪੀਅਨ ਖਿਡਾਰੀ ਸੀ, ਜਿਸ ਨੇ ਪੂਰੀ ਦੁਨੀਆ ਨੂੰ ਹਰਾ ਕੇ ਓਲੰਪਿਕ ਖੇਡਾਂ ਵਿੱਚ ਗੋਲਡ, ਸਿਲਵਰ ਅਤੇ ਬ੍ਰਾਊਨਜ਼ ਮੈਡਲ ਹਾਸਲ ਕੀਤੇ ਸਨ। ਪੂਰਾ ਦੇਸ਼ ਹੀ ਇਸ ਖਿਡਾਰੀ ਤੇ ਉਸ ਵਕਤ ਮਾਣ ਕਰਦਾ ਸੀ, ਜਿਸ ਨੇ ਭਾਰਤ ਦੀ ਪਹਿਲਵਾਨੀ ਨੂੰ ਇੱਕ ਨਵੇਂ ਮੁਕਾਮ ਤੇ ਲਿਆਂਦਾ। ਪਰ ਫਿਰ ਅਚਾਨਕ ਹੁੰਦਾ ਹੈ ਉਸ ਖਿਡਾਰੀ ਤੋਂ ਇੱਕ ਕਿਡਨੈਪਿੰਗ ਤੇ ਇੱਕ ਕਤਲ, ਜਿਸ ਤੋਂ ਬਾਅਦ ਉਹ ਖਿਡਾਰੀ ਅੱਜ ਤਿਹਾੜ ਜੇਲ੍ਹ ਵਿੱਚ ਬੈਠਾ ਜ਼ਿੰਦਗੀ ਗੁਜ਼ਾਰ ਰਿਹਾ। ਇਸ ਮਸ਼ਹੂਰ ਖਿਡਾਰੀ ਦਾ ਨਾਮ ਹੈ ਸੁਸ਼ੀਲ ਕੁਮਾਰ। ਸੁਸ਼ੀਲ ਕੁਮਾਰ, ਜਿਸ ਨੇ ਕੁਸ਼ਤੀ ਵਿੱਚ ਓਲੰਪਿਕ ਖੇਡਾਂ ਵਿੱਚੋਂ ਮੈਡਲ ਜਿੱਤ ਕੇ ਪੂਰੇ ਦੇਸ਼ ਦਾ ਨਾਮ ਰੌਸ਼ਨ ਕੀਤਾ, ਫਿਰ ਉਹ ਕਿਵੇਂ ਇੱਕ ਕਤਲ ਕੇਸ ਵਿੱਚ ਅੱਜ ਜੇਲ੍ਹ ਵਿੱਚ ਪਹੁੰਚ ਗਿਆ? ਕਿੰਨੇ ਵੱਡੇ ਵੱਡੇ ਚੈਨਲ ਸੁਸ਼ੀਲ ਕੁਮਾਰ ਨਾਲ ਜੁੜੇ ਹੋਏ ਸਨ, ਕਿੰਨੀਆਂ ਵੱਡੀਆਂ ਕੰਪਨੀਆਂ, ਕਿੰਨੇ ਵੱਡੇ ਬ੍ਰਾਂਡਾਂ ਨੇ ਉਸ ਨੂੰ ਸਾਈਨ ਕੀਤਾ ਹੋਇਆ ਸੀ। ਫਿਰ ਅਜਿਹਾ ਕੀ ਹੋਇਆ ਕਿ ਅੱਜ ਉਸ ਨੂੰ ਜੇਲ੍ਹ ਦੀ ਹਵਾ ਖਾਣੀ ਪੈ ਰਹੀ ਹੈ? ਸੁਸ਼ੀਲ ਕੁਮਾਰ ਦੀ ਪੂਰੀ ਜ਼ਿੰਦਗੀ ਹੀ ਬੜੀ ਫਿਲਮੀ ਹੈ, ਜਿਸ ਬਾਰੇ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਵੇਗੀ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸੁਸ਼ੀਲ ਕੁਮਾਰ ਨੇ ਲਗਾਤਾਰ ਦੋ ਵਾਰ 2008 ਵਿੱਚ ਬੀਜਿੰਗ ਓਲੰਪਿਕ ਵਿੱਚ ਸਿਲਵਰ ਅਤੇ 2012 ਵਿੱਚ ਲੰਡਨ ਓਲੰਪਿਕ ਖੇਡਾਂ ਵਿੱਚ ਬ੍ਰਾਊਨਜ਼ ਮੈਡਲ ਹਾਸਲ ਕੀਤਾ ਸੀ। ਅੱਜ ਕੱਲ੍ਹ ਸੁਸ਼ੀਲ ਕੁਮਾਰ ਤਿਹਾੜ ਜੇਲ੍ਹ ਵਿੱਚ ਬੰਦ ਹੈ, ਪਰ ਉਹ ਇੱਥੇ ਪਹੁੰਚਿਆ ਕਿਵੇਂ? 4 ਮਈ 2021 ਵਿੱਚ ਦਿੱਲੀ ਦਾ ਛਤਰਸਾਲ ਸਟੇਡੀਅਮ, ਜੋ ਕਿ ਸੁਸ਼ੀਲ ਕੁਮਾਰ ਦਾ ਇੱਕ ਤਰ੍ਹਾਂ ਦਾ ਘਰ ਸੀ, ਉੱਥੇ ਵਾਪਰੀ ਸੀ ਇੱਕ ਘਟਨਾ। ਸੁਸ਼ੀਲ ਕੁਮਾਰ ਨੇ ਬੀਤੇ ਇੱਕ ਡੇਢ ਦਹਾਕੇ ਵਿੱਚ ਆਪਣੀ ਜ਼ਿੰਦਗੀ ਦਾ ਜਿੰਨਾ ਸਮਾਂ ਛਤਰਸਾਲ ਸਟੇਡੀਅਮ ਵਿੱਚ ਗੁਜ਼ਾਰਿਆ ਸੀ ਪ੍ਰੈਕਟਿਸ ਕਰਦੇ ਹੋਏ, ਇੰਨਾ ਸਮਾਂ ਤਾਂ ਉਸਨੇ ਘਰ ਵਿੱਚ ਨਹੀਂ ਗੁਜ਼ਾਰਿਆ ਹੋਣਾ। ਸੁਸ਼ੀਲ ਕੁਮਾਰ ਨੇ ਇਸੇ ਸਟੇਡੀਅਮ ਵਿੱਚ ਇੱਕ ਹੋਰ ਪਹਿਲਵਾਨ, ਜੋ ਕਿ ਜੂਨੀਅਰ ਨੈਸ਼ਨਲ ਚੈਂਪੀਅਨ ਸੀ ਸਾਗਰ ਧਨਖੜ ਨਾਮ ਦਾ, ਉਸ ਨੂੰ ਤੇ ਉਸਦੇ ਇੱਕ ਸਾਥੀ ਨੂੰ ਕਿਡਨੈਪ ਕਰਕੇ ਬਹੁਤ ਸਾਰੇ ਪਹਿਲਵਾਨਾਂ ਨਾਲ ਮਿਲ ਕੇ ਉਸਦੀ ਕੁੱਟਮਾਰ ਕੀਤੀ। ਕੁੱਟਣ ਵਾਲੇ ਸਾਰੇ ਪਹਿਲਵਾਨਾਂ ਦੀ ਅਗਵਾਈ ਸੁਸ਼ੀਲ ਕੁਮਾਰ ਹੀ ਕਰ ਰਿਹਾ ਸੀ। ਇਸ ਕੁੱਟਮਾਰ ਦੀ ਵੀਡੀਓ ਵੀ ਬਣਾਈ ਗਈ, ਪਰ ਜੂਨੀਅਰ ਪਹਿਲਵਾਨ ਸਾਗਰ ਧਨਖੜ ਦੀ ਇਸ ਪੂਰੇ ਘਟਨਾਕ੍ਰਮ ਵਿੱਚ ਮੌਤ ਹੋ ਜਾਂਦੀ ਹੈ। ਇਸੇ ਕੇਸ ਵਿੱਚ ਸਾਗਰ ਧਨਖੜ ਦੀ ਕਿਡਨੈਪਿੰਗ ਅਤੇ ਕਤਲ ਮਾਮਲੇ ਵਿੱਚ 12 ਹੋਰ ਪਹਿਲਵਾਨਾਂ ਸਮੇਤ ਸੁਸ਼ੀਲ ਕੁਮਾਰ ਅੱਜ ਤਿਹਾੜ ਜੇਲ੍ਹ ਵਿੱਚ ਬੰਦ ਹੈ। ਇਹ ਉਸ ਸਮੇਂ ਦੀ ਇੱਕ ਬਹੁਤ ਵੱਡੀ ਘਟਨਾ ਸੀ, ਕਿਉਂਕਿ ਉਸ ਵਕਤ ਪੂਰਾ ਦੇਸ਼ ਹੀ ਸੁਸ਼ੀਲ ਕੁਮਾਰ ਤੇ ਮਾਣ ਕਰ ਰਿਹਾ ਸੀ, ਜਿਸ ਨੇ ਏਡਾ ਵੱਡਾ ਮੁਕਾਮ ਹਾਸਲ ਕੀਤਾ ਸੀ। ਉਸ ਵਕਤ ਉਸ ਦਾ ਬਹੁਤ ਵੱਡਾ ਨਾਮ ਸੀ, ਜਿਸ ਨੇ ਪਹਿਲਵਾਨੀ ਨੂੰ ਇੱਕ ਨਵੀਂ ਸੇਧ ਦਿੱਤੀ। ਉਹ ਤਿਹਾੜ ਜੇਲ੍ਹ ਵਿੱਚ ਪਹੁੰਚ ਗਿਆ। ਪਰ ਸੁਸ਼ੀਲ ਕੁਮਾਰ ਦੀ ਗੱਲਬਾਤ ਕਰਨ ਤੋਂ ਪਹਿਲਾਂ ਅਤੇ ਛਤਰਸਾਲ ਸਟੇਡੀਅਮ ਦੀ ਇਸ ਘਟਨਾ ਨੂੰ ਜਾਣਨ ਤੋਂ ਪਹਿਲਾਂ ਸਾਨੂੰ ਦਿੱਲੀ ਦੇ ਅੰਡਰਵਰਲਡ ਅਤੇ ਉੱਥੋਂ ਦੀ ਕਾਲੀ ਦੁਨੀਆ ਬਾਰੇ ਥੋੜ੍ਹੀ ਜਾਣਕਾਰੀ ਸਾਂਝੀ ਕਰਨੀ ਚਾਹੀਦੀ ਹੈ, ਕਿਉਂਕਿ ਇਹ ਘਟਨਾ ਕੋਈ ਅਚਨਚੇਤ ਨਹੀਂ ਵਾਪਰੀ ਸੀ। ਇਹ ਪੂਰਾ ਘਟਨਾਕ੍ਰਮ ਜੁੜਦਾ ਹੈ ਸੁਸ਼ੀਲ ਕੁਮਾਰ ਦੀ ਜ਼ਿੰਦਗੀ ਦੇ ਪਿਛਲੇ 4-5 ਸਾਲਾਂ ਦੇ ਨਾਲ। ਓਲੰਪਿਕ ਜਿੱਤਣ ਤੋਂ ਬਾਅਦ ਸੁਸ਼ੀਲ ਕੁਮਾਰ ਦਾ ਬਹੁਤ ਸਾਰੇ ਵਿਵਾਦਾਂ ਦੇ ਵਿੱਚ ਨਾਮ ਜੁੜਿਆ, ਪਰ ਇਸ ਘਟਨਾ ਤੋਂ 2-3 ਸਾਲ ਪਹਿਲਾਂ ਹੀ ਸੁਸ਼ੀਲ ਕੁਮਾਰ ਨੇ ਦਿੱਲੀ ਦੇ ਕਈ ਗੈਂਗਸ ਦੇ ਨਾਲ ਹੱਥ ਮਿਲਾ ਲਿਆ ਸੀ, ਜਿਸ ਵਿੱਚ ਸਭ ਤੋਂ ਅਹਿਮ ਸੀ ਕਾਲਾ ਜਠੇੜੀ ਦਾ ਗੈਂਗ। ਦੱਸਿਆ ਜਾਂਦਾ ਹੈ ਕਿ ਦਿੱਲੀ ਸ਼ਹਿਰ ਦੇ ਕਈ ਟੋਲ ਪਲਾਜ਼ਿਆਂ ਦਾ ਠੇਕਾ ਸੁਸ਼ੀਲ ਕੁਮਾਰ ਅਤੇ ਕਾਲਾ ਜਠੇੜੀ ਨੇ ਲਿਆ ਸੀ, ਕਿਉਂਕਿ ਸੁਸ਼ੀਲ ਕੁਮਾਰ ਨਾਲ ਬਹੁਤ ਵੱਡੀ ਗਿਣਤੀ ਵਿੱਚ ਭਲਵਾਨ ਜੁੜੇ ਹੋਏ ਸਨ। ਸੁਸ਼ੀਲ ਕੁਮਾਰ ਨੇ ਬਹੁਤ ਸਾਰੇ ਬਾਰ ਅਤੇ ਨਾਈਟ ਕਲੱਬਾਂ ਨੂੰ ਬਾਊਂਸਰ ਮੁਹੱਈਆ ਕਰਵਾਉਣ ਦਾ ਕੰਮ ਵੀ ਸ਼ੁਰੂ ਕੀਤਾ ਹੋਇਆ ਸੀ। ਬੇਸ਼ੱਕ ਸੁਸ਼ੀਲ ਕੁਮਾਰ ਨੇ ਜਦੋਂ ਓਲੰਪਿਕ ਮੈਡਲ ਜਿੱਤੇ ਸਨ, ਉਸ ਵਕਤ ਉਸ ਨੂੰ ਪੈਸੇ ਦੀ ਕੋਈ ਕਮੀ ਨਹੀਂ ਸੀ ਰਹੀ। ਰੇਲਵੇ ਵਿੱਚ ਉਸ ਨੂੰ ਸਰਕਾਰ ਵੱਲੋਂ ਇੱਕ ਨੌਕਰੀ ਦਿੱਤੀ ਹੋਈ ਸੀ। ਦਿੱਲੀ ਦੇ ਇਸ ਸਰਕਾਰੀ ਛਤਰਸਾਲ ਸਟੇਡੀਅਮ ਵਿੱਚ ਉਹ ਬਤੌਰ ਆਫੀਸਰ ਔਨ ਡਿਊਟੀ ਤੈਨਾਤ ਸੀ। ਛਤਰਸਾਲ ਸਟੇਡੀਅਮ ਦੀ ਕਰੀਬ 2 ਦਹਾਕੇ ਜ਼ਿੰਮੇਵਾਰੀ ਇੱਕ ਦਬੰਗ ਅਤੇ ਪੂਰੇ ਬਦਮਾਸ਼ ਪਹਿਲਵਾਨ ਸਤਪਾਲ ਸਿੰਘ ਕੋਲ ਰਹੀ ਸੀ। ਸੁਸ਼ੀਲ ਕੁਮਾਰ ਸਤਪਾਲ ਸਿੰਘ ਦਾ ਹੀ ਚੇਲਾ ਸੀ। ਬਾਅਦ ਵਿੱਚ ਸਤਪਾਲ ਸਿੰਘ ਨੇ ਆਪਣੀ ਲੜਕੀ ਦਾ ਵਿਆਹ ਸੁਸ਼ੀਲ ਕੁਮਾਰ ਦੇ ਨਾਲ ਕਰ ਦਿੱਤਾ ਅਤੇ ਸਾਲ 2016 ਤੋਂ ਪੂਰੀ ਸਟੇਡੀਅਮ ਦੀ ਜ਼ਿੰਮੇਵਾਰੀ ਸੁਸ਼ੀਲ ਕੁਮਾਰ ਨੂੰ ਹੀ ਦੇ ਦਿੱਤੀ ਗਈ। ਸੁਸ਼ੀਲ ਕੁਮਾਰ ਉਸ ਵਕਤ ਟੋਕੀਓ ਓਲੰਪਿਕ ਜਾਣ ਦੀ ਜਦੋਜਹਿਦ ਕਰ ਰਿਹਾ ਸੀ, ਪਰ ਇਸੇ ਦੌਰਾਨ ਹੀ ਇਹ ਘਟਨਾ ਵਾਪਰਦੀ ਹੈ ਜਦੋਂ ਉਸ ਦੇ ਹੱਥੋਂ ਇੱਕ ਹੋਰ ਭਲਵਾਨ ਦੀ ਮੌਤ ਹੋ ਜਾਂਦੀ। ਸੁਸ਼ੀਲ ਕੁਮਾਰ ਨੂੰ ਹਰ ਸਾਲ ਕਰੋੜਾਂ ਰੁਪਏ ਸਿਰਫ ਮਸ਼ਹੂਰੀਆਂ ਤੋਂ ਹੀ ਆਉਂਦੇ ਸਨ, ਪਰ ਇੰਨੇ ਪੈਸੇ, ਇੱਕ ਚੰਗੀ ਨੌਕਰੀ ਹੋਣ ਦੇ ਬਾਵਜੂਦ ਉਹ ਕਾਲੀ ਦੁਨੀਆ ਵਿੱਚ ਧਸਦਾ ਹੀ ਗਿਆ। ਇਸ ਸਟੇਡੀਅਮ ਵਿੱਚੋਂ ਜੋਗੇਸ਼ਵਰ ਦੱਤ ਅਤੇ ਬਜਰੰਗ ਪੂਨੀਆ ਵਰਗੇ ਵੱਡੇ ਪਹਿਲਵਾਨ ਬਣੇ ਸਨ, ਪਰ ਬਾਅਦ ਵਿੱਚ ਉਹਨਾਂ ਨੇ ਵੀ ਸੁਸ਼ੀਲ ਕੁਮਾਰ ਕਰਕੇ ਹੀ ਇਸ ਸਟੇਡੀਅਮ ਤੋਂ ਕਿਨਾਰਾ ਕਰ ਲਿਆ। ਬਹੁਤ ਸਾਰੇ ਲੋਕਾਂ ਨੇ ਸ਼ੁਰੂਆਤ ਵਿੱਚ ਸੁਸ਼ੀਲ ਕੁਮਾਰ ਨੂੰ ਰੋਕਿਆ ਟੋਕਿਆ ਵੀ, ਪਰ ਉਸਨੇ ਕਿਸੇ ਦੀ ਨਹੀਂ ਸੁਣੀ। ਹਜ਼ਾਰਾਂ ਦੀ ਗਿਣਤੀ ਵਿੱਚ ਪਹਿਲਵਾਨ ਸੁਸ਼ੀਲ ਕੁਮਾਰ ਨਾਲ ਜੁੜੇ ਹੋਏ ਸਨ। ਇਕੱਲਾ ਛਤਰਸਾਲ ਸਟੇਡੀਅਮ ਹੀ ਨਹੀਂ, ਬਲਕਿ ਪੂਰੀ ਦਿੱਲੀ ਅਤੇ ਪੂਰੇ ਹਰਿਆਣਾ ਦੇ ਜਿੰਨੇ ਵੀ ਵੱਡੇ ਭਲਵਾਨੀ ਦੇ ਅਖਾੜੇ ਸਨ, ਉਹ ਸਾਰੇ ਦੇ ਸਾਰੇ ਸੁਸ਼ੀਲ ਕੁਮਾਰ ਦੇ ਅੰਡਰ ਹੀ ਆਉਂਦੇ ਸਨ। ਉਹ ਭਲਵਾਨਾਂ ਕੋਲੋਂ ਜਿਸ ਤਰੀਕੇ ਦੀ ਵੀ ਕੋਈ ਗੱਲ ਮਨਵਾਉਣਾ ਚਾਹੁੰਦਾ ਸੀ, ਉਹ ਮਨਵਾ ਕੇ ਹੀ ਰਹਿੰਦਾ ਸੀ। ਜੇਕਰ ਕੋਈ ਭਲਵਾਨ ਉਸ ਨੂੰ ਨਾ ਨੁੱਕਰ ਕਰਦਾ ਸੀ, ਤਾਂ ਬਾਅਦ ਵਿੱਚ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਇਸੇ ਤਰ੍ਹਾਂ ਦਾ ਹੀ ਇੱਕ ਭਲਵਾਨ ਨਰ ਸਿੰਘ ਜਾਦਵ, ਜਿਸ ਨੇ ਇੱਕ ਵਾਰੀ ਇਲਜ਼ਾਮ ਲਗਾਏ ਸਨ ਕਿ ਉਸ ਨੂੰ ਓਲੰਪਿਕ ਜਾਣ ਵਿੱਚ ਰੋਕਣ ਲਈ ਸੁਸ਼ੀਲ ਕੁਮਾਰ ਨੇ ਉਸ ਦੇ ਖਾਣੇ ਵਿੱਚ ਕੁਝ ਮਿਲਾ ਦਿੱਤਾ, ਜਿਸ ਕਰਕੇ ਉਸ ਦਾ ਡੋਪ ਪੋਜ਼ਿਟਿਵ ਆਇਆ। ਸੁਸ਼ੀਲ ਕੁਮਾਰ ਕੁੱਲ ਮਿਲਾ ਕੇ ਪੂਰੇ ਦੇਸ਼ ਦੀ ਹੀ ਕੁਸ਼ਤੀ ਨੂੰ ਆਪਣੇ ਕੰਟਰੋਲ ਵਿੱਚ ਰੱਖਣਾ ਚਾਹੁੰਦਾ ਸੀ। ਉਹ ਪੂਰੇ ਭਲਵਾਨਾਂ ਤੇ ਆਪਣਾ ਕੰਟਰੋਲ ਕਰਨਾ ਚਾਹੁੰਦਾ ਸੀ, ਜਿਸ ਵਿੱਚ ਉਸਦੇ ਦੂਜੇ ਧੰਦੇ ਜਿਵੇਂ ਬਾਊਂਸਰ ਸਪਲਾਈ ਕਰਨਾ, ਟੋਲ ਪਲਾਜ਼ਿਆਂ ਦਾ ਠੇਕਾ, ਇਹਨਾਂ ਧੰਦਿਆਂ ਵਿੱਚ ਉਸਦਾ ਫਾਇਦਾ ਹੋ ਸਕੇ। ਪੂਰੀ ਕੁਸ਼ਤੀ ਦਾ ਹੀ ਹੈੱਡ ਹੋਣ ਕਰਕੇ ਉਸ ਨੂੰ ਕੋਈ ਰੋਕਣ ਟੋਕਣ ਵਾਲਾ ਵੀ ਨਹੀਂ ਸੀ। ਸੁਸ਼ੀਲ ਕੁਮਾਰ ਦੇ ਹੱਥੋਂ ਕਤਲ ਹੋਣ ਵਾਲਾ ਭਲਵਾਨ ਸਾਗਰ ਧਨਖੜ ਅਤੇ ਉਸ ਦਾ ਇੱਕ ਹੋਰ ਸਾਥੀ ਅਜੇ ਇੱਕ ਵਿਵਾਦਿਤ ਫਲੈਟ ਦੇ ਵਿੱਚ ਰਹਿੰਦੇ ਸਨ। ਕਿਹਾ ਜਾਂਦਾ ਹੈ ਕਿ ਇਹ ਫਲੈਟ ਕਿਸੇ ਤਰੀਕੇ ਦੇ ਨਾਲ ਸੁਸ਼ੀਲ ਕੁਮਾਰ ਕੋਲ ਆ ਗਿਆ ਤੇ ਉਸਨੇ ਸਾਗਰ ਧਨਖੜ ਨੂੰ ਇਹ ਫਲੈਟ ਖਾਲੀ ਕਰਨ ਲਈ ਕਿਹਾ। ਇਸੇ ਦੌਰਾਨ ਹੀ ਸਾਗਰ ਦੀ ਕੁਝ ਕਹਾ ਸੁਣੀ ਸੁਸ਼ੀਲ ਕੁਮਾਰ ਦੇ ਬੰਦਿਆਂ ਨਾਲ ਹੋ ਜਾਂਦੀ ਹੈ ਤੇ ਫਿਰ ਉਸ ਨੂੰ ਸਬਕ ਸਿਖਾਉਣ ਦੇ ਮੰਤਵ ਦੇ ਨਾਲ ਅਤੇ ਆਪਣੇ ਦਬੰਗ ਕਿਰਦਾਰ ਨੂੰ ਚਮਕਦਾ ਰੱਖਣ ਲਈ ਸੁਸ਼ੀਲ ਕੁਮਾਰ ਨੇ ਕੁਝ ਹੋਰ ਪਹਿਲਵਾਨ ਬੁਲਾਏ, ਜਿਨ੍ਹਾਂ ਵਿੱਚੋਂ ਸਾਗਰ ਧਨਖੜ ਅਤੇ ਉਸਦੇ ਸਾਥੀ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ। ਕਿਡਨੈਪ ਕਰਕੇ ਉਸ ਨੂੰ ਛਤਰਸਾਲ ਸਟੇਡੀਅਮ ਲਿਆ ਕੇ ਉਸ ਨਾਲ ਕੁੱਟਮਾਰ ਕੀਤੀ ਗਈ। ਕੁੱਟਣ ਵੇਲੇ ਵੀ ਸੁਸ਼ੀਲ ਕੁਮਾਰ ਉੱਥੇ ਖੜਾ ਸੀ ਅਤੇ ਉਸਦੇ ਹੱਥ ਵਿੱਚ ਇੱਕ ਬੇਸਬਾਲ ਸੀ। ਇਹਨਾਂ ਨੇ ਖੁਦ ਹੀ ਇੱਕ ਵੀਡੀਓ ਇਸ ਪੂਰੀ ਵਾਰਦਾਤ ਦੀ ਬਣਾਈ। ਇਸ ਵੀਡੀਓ ਨੂੰ ਬਣਾਉਣ ਦਾ ਮੰਤਵ ਸਿਰਫ ਇੱਕੋ ਸੀ ਕਿ ਇਸ ਨੂੰ ਸਾਰੇ ਪਹਿਲਵਾਨਾਂ ਵਿੱਚ ਫੈਲਾਇਆ ਜਾਵੇ ਅਤੇ ਦੱਸਿਆ ਜਾਵੇ ਕਿ ਜਿਹੜਾ ਵੀ ਕੋਈ ਬੰਦਾ ਸੁਸ਼ੀਲ ਕੁਮਾਰ ਦੇ ਵਿਰੁੱਧ ਜਾਵੇਗਾ, ਉਸ ਦਾ ਇਹੀ ਅਸਰ ਹੋਵੇਗਾ। ਪਰ ਉਹ ਮਾਰਕੁੱਟ ਇੰਨੀ ਜ਼ਿਆਦਾ ਹੋ ਗਈ ਕਿ ਜਿਸ ਵਿੱਚ ਸਾਗਰ ਧਨਖੜ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਇਹ ਸਾਰੇ ਦੇ ਸਾਰੇ ਉੱਥੋਂ ਫਰਾਰ ਹੋ ਜਾਂਦੇ ਹਨ। ਕਰੀਬ 3 ਹਫ਼ਤਿਆਂ ਤੱਕ ਸੁਸ਼ੀਲ ਕੁਮਾਰ ਫਰਾਰ ਹੀ ਰਹਿੰਦਾ ਹੈ ਤੇ ਅਖੀਰ ਫਿਰ ਦਿੱਲੀ ਸਪੈਸ਼ਲ ਸੈੱਲ ਦੀ ਟੀਮ ਉਸ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਆਪਣੀ ਚਾਰਜ ਸ਼ੀਟ ਅਦਾਲਤ ਵਿੱਚ ਦਾਇਰ ਕੀਤੀ, ਜਿਸ ਵਿੱਚ ਸੁਸ਼ੀਲ ਕੁਮਾਰ ਦੇ ਇਹਨਾਂ ਕਾਰਨਾਮਿਆਂ ਦੇ ਖੁਲਾਸੇ ਹੋਏ ਸਨ ਅਤੇ ਉਦੋਂ ਤੋਂ ਲੈ ਕੇ ਹੀ ਸੁਸ਼ੀਲ ਕੁਮਾਰ ਤਿਹਾੜ ਜੇਲ੍ਹ ਵਿੱਚ ਬੰਦ ਹੈ। ਸੋ ਦੋਸਤੋ, ਇਹ ਸੀ ਇੱਕ ਐਸੇ ਖਿਡਾਰੀ ਸੁਸ਼ੀਲ ਕੁਮਾਰ ਦੀ ਕਹਾਣੀ, ਜਿਸ ਨੇ ਪਹਿਲਾਂ ਇੱਕ ਗੈਂਗਸਟਰ ਨਾਲ ਸੰਬੰਧ ਬਣਾਏ ਤੇ ਫਿਰ ਉਸ ਦੇ ਉਲਟ ਹੋ ਕੇ ਦੂਜੇ ਗੈਂਗ ਵਿੱਚ ਸ਼ਾਮਲ ਹੋਇਆ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।